ਇਹ ਸਕੂਲ ਤੋਂ ਤੁਰੀ ਆ ਰਹੀ ਸੀ, ਉਹ ਟਿੱਪਰ ਵਾਲਾ ਵਾਰ ਕੇ ਉੱਪਰ ਚੜਾ ਦੇਣਾ। ਸਾਨੂੰ ਤਾਂ ਆ ਕੇ ਪਤਾ ਲੱਗਾ, ਦੇਖਿਆ ਜਾ ਮਤਲਬ ਲੈਣ ਆ ਰਿਹਾ ਸੀ ਮੈਂ।
ਕੀ ਨਾਮ ਸੀ ਗੁੜੀਆ ਦਾ?
ਜਸਨੀਤ ਕੌਰ।
ਤੇ ਕਿਹੜੀ ਕਲਾਸ ਵਿੱਚ ਪੜ੍ਹਦੀ ਸੀ?
ਪਲੱਸ 1 ਚ ਪੜ੍ਹਦੀ ਸੀ।
ਕਿੰਨੀ ਕੁ ਉਮਰ ਸੀਗੀ ਉਹਦੀ?
16 17 ਸਾਲ ਸੀ।
ਤੁਸੀਂ ਕੀ ਮੰਗ ਰੱਖਦੇ ਹੋ ਹੁਣ?
ਉਹਦੇ ਕਾਰਵਾਈ ਹੋਣੀ ਚਾਹੀਦੀ ਟਿੱਪਰ ਵਾਲਿਆਂ ਤੇ, ਇਹ ਬੰਦ ਹੋਣ ਚਾਹੀਦੇ, ਬਹੁਤ ਤੰਗ ਕਰੇ ਹੋਏ ਨੇ। ਹੋਰ ਵੀ ਕਿਸੇ ਦਾ ਨੁਕਸਾਨ ਕਰ ਸਕਦੇ ਆ। ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਖਿਲਾਫ। ਇਹ ਤੋਂ ਇਨਸਾਫ ਚਾਹੁੰਦੇ ਆ।
ਟਿੱਪਰ ਵਾਲਾ ਇੱਥੇ ਹੀ ਆ, ਭੱਜ ਗਿਆ?
ਭੱਜ ਗਿਆ ਟਿੱਪਰ ਵਾਲੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਇਸ ਦਾ?
ਮੈਂ ਫੋਨ ਕਰੇ, ਪਹੁੰਚ ਗਿਆ ਜੀ, ਉਹ ਪਹੁੰਚ ਗਿਆ, ਆਏ ਰਹੇ ਸੀ ਮੈਂ। ਮੈਂ ਪਹੁੰਚਿਆ, ਲੈਣ ਆ ਰਿਹਾ ਸੀ ਮੈਂ ਤਾਂ ਪਹੁੰਚਿਆ ਫਿਰ ਖਾਣਾ ਵਾਪਰ ਚੁੱਕਿਆ ਸੀ।
ਸਰ, ਆਪਣਾ ਨਾਮ ਦੱਸੋ।
ਮੈਂ ਜਵਾਹਰ ਲਾਲ, ਸਰਪੰਚ ਪਿੰਡ ਖੇੜਾ ਗੱਜੂ।
ਸਰ, ਜਿਹੜਾ ਐਕਸੀਡੈਂਟ ਹੋਇਆ, ਕਿੱਦਾਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਪਿੰਡ ਬਿਜਲੀ ਗ੍ਰਿਡ ਨਾਲ ਲੱਗੇ ਬਹੁਤ ਹੀ ਮੰਦਭਾਗਾ ਹਾਦਸਾ ਹੋਇਆ, ਜਿਸ ਵਿੱਚ ਸਾਡੀ ਇੱਕ ਬਿਟੀਆ ਦੀ ਜਾਨ ਚਲੀ ਗਈ, ਜੋ ਪਿੰਡ ਨਰਿਆਣਾ ਤੋਂ ਸੀ ਤੇ ਸਾਡੇ ਨਾਲ ਖੜੇ ਸਾਥੀ ਦੀ ਡਾਟਰ ਸੀ। ਉਹ ਆਪਣੇ ਸਕੂਲ ਤੋਂ ਪੈਦਲ ਚਲੀ ਆ ਰਹੀ ਸੀ ਤੇ ਘਰੇ ਸੁਨੇਹਾ ਆਇਆ ਹੋਇਆ ਸੀ ਵੀ ਮੈਨੂੰ ਆ ਕੇ ਲੈ ਜਾਓ, ਪਰ ਜਦੋਂ ਗ੍ਰਿਡ ਕੋਲ ਪਹੁੰਚੇ ਤਾਂ ਇੱਕ ਟਿੱਪਰ ਉਹਦੇ ਉੱਪਰ ਦੀ ਲੰਘ ਗਿਆ, ਜਿਸ ਕਰਕੇ ਮੌਕੇ ਦੀ ਡੈਥ ਹੋ ਗਈ। ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਮੌਕੇ ਤੇ ਪਹੁੰਚੇ, ਜਾ ਕੇ ਲਾਸ਼ ਨੂੰ ਟਿੱਪਰ ਦੇ ਥੱਲੋਂ ਕੱਢਿਆ ਤੇ ਅਸੀਂ ਹਸਪਤਾਲ ਲੈ ਕੇ ਆਏ ਹਾਂ। ਹਸਪਤਾਲ ਦੀ ਮੋਚਰੀ।